ਜਦੋਂ ਸੱਤ ਮੈਂਬਰੀ ਕਮੇਟੀ ਚੋਂ ਦੋ ਮੈਂਬਰ ਅਸਤੀਫਾ ਦੇ ਗਏ, ਤਦ ਲੱਗਿਆ ਕਿ ਇੱਕ ਵਾਰ ਫਿਰ ਖਿਲਾਰਾ ਪੈ ਗਿਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਲਾਂਭੇ ਹੋ ਗਏ। ਲਗਭਗ ਉਹਨਾਂ ਦਾ ਤੈਅ ਹੀ ਹੈ ਕਿ ਹੁਣ ਉਹ ਵਾਪਸੀ ਨਹੀਂ ਕਰਨ ਜਾ ਰਹੇ ਅਜੇ। ਪਰ ਜਥੇਦਾਰ ਸਾਹਿਬ ਦੀ ਸਪਸ਼ਟਤਾ ਤੋਂ ਬਾਅਦ ਸ਼੍ਰੋਮਣੀ akalidal ਬਾਦਲ ਧਿਰ ਚੁੱਪ ਵੱਟ ਗਈ। ਉਹਨਾਂ ਲੱਗਿਆ ਕਿ ਹੁਣ ਕੀ ਕਰੀਏ, ਜੇ ਹੁਣ ਇਹਦਾ ਵਿਰੋਧ ਕੀਤਾ ਤਾਂ ਇੰਜ ਲੱਗੂਗਾ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵਿਰੋਧ ਕਰ ਰਹੇ ਹਾਂ, ਅਸੀਂ ਹੁਕਮਾਂ ਦਾ ਵਿਰੋਧ ਕਰ ਰਹੇ ਹਾਂ। akalidal ਬਾਦਲ ਧਿਰ ਦਾ ਸਪਸ਼ਟ ਕਹਿਣਾ ਹੈ ਕਿ ਭਰਤੀ ਪ੍ਰਕਿਰਿਆ ਦਾ ਅਧਿਕਾਰ ਵਰਕਿੰਗ ਕਮੇਟੀ ਕੋਲ ਹੈ। ਦਲਜੀਤ ਸਿੰਘ ਚੀਮਾ ਹੋਰਾਂ ਨੇ ਇਹ ਵੀ ਪੱਖ ਰੱਖਿਆ ਕਿ ਵੀ ਜਥੇਦਾਰ ਸਾਹਿਬ ਨੇ ਤਾਂ ਸਾਡੀ ਭਰਤੀ ਦੀ ਸ਼ਲਾਘਾ ਕੀਤੀ ਹੈ, ਪਰ ਉਹ ਉਸ ਦਿਨ ਤੱਕ ਦੀ ਉਹ ਗੱਲ ਕਰਦੇ ਨੇ ਜਿਸ ਦਿਨ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਕਿ ਵੀ ਭਰਤੀ ਪ੍ਰਕਿਰਿਆ ਉੱਧਰ ਸ਼ੁਰੂ ਹੋ ਗਈ ਹੈ, ਜਦੋਂ ਕਿ ਹੁਣ ਜਥੇਦਾਰ ਸਾਹਿਬ ਕਹਿ ਰਹੇ ਨੇ ਮੇਰੇ ਉਹਨਾਂ ਬੋਲਾਂ ਨੂੰ ਗਲਤ ਭਾਵ ਚ ਲਿਆ ਗਿਆ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਉੱਤਰਾਖੰਡ ਦੇ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਔਰ ਕੇਦਾਰਨਾਥ ਜੀ ਦੀ ਯਾਤਰਾ ਦੇ ਲਈ ਜਿਹੜੇ ਸ਼ਰਧਾਲੂ ਲਗਾਤਾਰ ਜਾਂਦੇ ਨੇ, ਜਾਂ ਸਾਲ ਦਰ ਸਾਲ ਜਾਂ ਪੜਾਅ ਦਰ ਪੜਾਅ ਜਾਂ ਕਈ ਵਾਰ ਪਹਿਲੀ ਵਾਰ ਵੀ ਜਾਂਦੇ ਨੇ, ਉਹਨਾਂ ਲਈ ਇੱਕ ਖਾਸ ਖਬਰ ਹੈ ਕਿ ਜਿਹੜਾ ਲੰਬਾ ਪੈਂਡਾ ਉਹਨਾਂ ਨੂੰ ਅੱਠ ਅੱਠ ਨੌ ਨੌ ਘੰਟਿਆਂ 'ਚ ਤੈਅ ਕਰਨਾ ਪੈਂਦਾ ਸੀ, ਹੁਣ ਉਹ ਪੈਂਡਾ ਛੱਤੀ ਕੁ ਮਿੰਟ ਦੇ ਵਿੱਚ ਤੈਅ ਹੋ ਜਾਇਆ ਕਰੇਗਾ। ਉੱਤਰਾਖੰਡ ਦੇ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ, ਇਸੇ ਤਰ੍ਹਾਂ ਸ਼੍ਰੀ ਕੇਦਾਰਨਾਥ ਜੀ ਦੀ ਯਾਤਰਾ ਦੇ ਲਈ ਜਿਹੜਾ ਪਹਾੜੀ ਰਸਤਾ, ਚੜ੍ਹਾਈ ਵਾਲਾ ਰਸਤਾ ਅੱਠ ਤੋਂ ਨੌ ਘੰਟੇ ਦਾ ਵਕਫਾ ਲੈਂਦਾ ਸੀ ਔਰ ਇਹਦੇ ਲਈ ਇੱਕ ਮਤਲਬ ਕਿ ਇੱਕ ਲੰਬਾ ਸੰਘਰਸ਼ ਵੀ ਮੰਨਿਆ ਜਾਂਦਾ ਸੀਗਾ ਕਿ ਬਜ਼ੁਰਗਾਂ ਲਈ ਚੜ੍ਹਨਾ ਔਖਾ ਹੈ, ਛੋਟੇ ਬੱਚਿਆਂ ਨਾਲ ਜਾਣਾ ਔਖਾ ਹੈ, ਔਰਤਾਂ ਲਈ ਮੁਸ਼ਕਲ ਆਉਂਦੀ ਹੈ, ਜਾਂ ਕਿਸੇ ਰੋਗੀ ਬੰਦੇ ਦੀ ਫਿਰ ਜਿਹਦੀ ਸ਼ਰਧਾ ਹੁੰਦੀ ਹੈ ਮੈਂ ਜਾਣਾ ਚਾਹੁੰਦਾ, ਉਹਨੂੰ ਮੁਸ਼ਕਲ ਆਉਂਦੀ ਹੈ। ਉਹਨਾਂ ਸਾਰੀ ਮੁਸ਼ਕਲਾਂ ਦਾ ਹੱਲ ਹੋਣ ਜਾ ਰਿਹਾ। ਹੁਣ ਇਹ ਪੈਂਡਾ, ਇਹ ਰਸਤਾ, ਇਹ ਚੜ੍ਹਾਈ ਤੁਹਾਡੀ ਛੱਤੀ ਕੁ ਮਿੰਟਾਂ ਦੇ ਵਿੱਚ ਮੁਕੰਮਲ ਹੋ ਜਾਇਆ ਕਰੇਗੀ, ਕਿਉਂਕਿ ਦੋਵਾਂ ਥਾਵਾਂ ਦੇ ਉੱਤੇ, ਦੋਵੇਂ ਧਾਰਮਿਕ ਸਥਾਨਾਂ ਦੇ ਉੱਤੇ, ਸ਼੍ਰੀ ਹੇਮਕੁੰਟ ਸਾਹਿਬ ਵੀ ਔਰ ਸ਼੍ਰੀ ਕੇਦਾਰਨਾਥ ਜੀ ਵੀ, ਇਹਨਾਂ ਦੋਵਾਂ ਥਾਵਾਂ ਦੇ ਉੱਤੇ ਰੋਪਵੇ ਲੱਗਣ ਜਾ ਰਹੀ ਹੈ। ਜੀ ਹਾਂ, ਕਹਿੰਦੇ ਜੀ ਨੌ ਘੰਟਿਆਂ ਦੀ ਬਜਾਏ ਛੱਤੀ ਮਿੰਟ 'ਚ ਪੂਰਾ ਹੋਏਗਾ। ਕੇਂਦਰ ਸਰਕਾਰ ਨੇ ਇਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਉੱਤਰਾਖੰਡ ਦੇ ਵਿੱਚ ਹੁਣ ਰੋਪਵੇ ਬਣਾਉਣ ਦੇ ਦੋ ਪ੍ਰੋਜੈਕਟਾਂ ਨੂੰ ਫਾਈਨਲ ਮੋਹਰ ਲੱਗ ਪਈ ਹੈ। ਸੋ ਇਹਦੇ ਨਾਲ ਸੋਮਨਾਥ ਤੋਂ ਕੇਦਾਰਨਾਥ ਜੀ ਤੱਕ ਤੇ ਇਸੇ ਤਰ੍ਹਾਂ ਜਿਹਦੀ ਲੰਬਾਈ ਬਾਰਾਂ ਪੁਆਇੰਟ ਨੌ ਕਿਲੋਮੀਟਰ, ਲਗਭਗ ਤੇਰਾਂ ਕਿਲੋਮੀਟਰ ਦੇ ਕਰੀਬ ਹੈ। ਦੂਜਾ ਸ਼੍ਰੀ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਤੱਕ, ਇਹਦੀ ਲੰਬਾਈ ਵੀ ਬਾਰਾਂ ਕਿਲੋਮੀਟਰ ਤੋਂ ਉੱਪਰ ਹੈ, ਬਾਰਾਂ ਪੁਆਇੰਟ ਚਾਰ ਕਿਲੋਮੀਟਰ ਹੈ। ਸੋ ਇਹ ਦੋਵਾਂ ਦੇ ਉੱਤੇ ਕੁੱਲ ਅਠਾਹਠ ਸੌ ਕਰੋੜ ਦੇ ਕਰੀਬ ਲਾਗਤ ਆਉਣੀ ਹੈ ਰੋਪਵੇ ਬਣਾਉਣ ਦੀ। ਅਠਾਹਠ ਸੌ ਗਿਆਰਾਂ ਕਰੋੜ ਰੁਪਏ ਦੀ ਲਾਗਤ ਨਾਲ ਇਹ ਪ੍ਰੋਜੈਕਟ ਪੂਰੇ ਨਿਵੇਕਲੇ ਚੜ੍ਹਨਗੇ, ਜਿਹਦੇ ਵਿੱਚੋਂ ਸਤਾਈ ਸੌ ਤੀਹ ਕਰੋੜ ਦੇ ਕਰੀਬ ਸ਼੍ਰੀ ਹੇਮਕੁੰਟ ਸਾਹਿਬ ਵਾਲੀ ਰੋਪਵੇ 'ਤੇ ਖਰਚਾ ਆਉਣਾ ਅਤੇ ਚਾਰ ਕੁ ਹਜ਼ਾਰ ਕਰੋੜ ਦੇ ਕਰੀਬ ਮਤਲਬ ਉੱਧਰ ਆਉਣਾ, ਚਾਰ ਕੁ ਹਜ਼ਾਰ ਉੱਧਰ ਹੈ ਅਤੇ ਤਿੰਨ ਕੁ ਹਜ਼ਾਰ ਇੱਧਰ ਹੈ, ਸਤਾਈ ਸੌ ਤੋਂ ਵੱਧ ਹੈ। ਸੋ ਇਸ ਤਰ੍ਹਾਂ ਇਹ ਅਠਾਹਠ ਸੌ ਗਿਆਰਾਂ ਕੁ ਕਰੋੜ ਦਾ ਓਵਰਆਲ ਪ੍ਰੋਜੈਕਟ ਆ ਦੋਵੇਂ, ਅਤੇ ਜਿਹਦੇ ਵਿੱਚ ਇੱਕ ਦੀ ਲੰਬਾਈ ਤੇਰ੍ਹਾਂ ਕਿਲੋਮੀਟਰ ਹੈ, ਇੱਕ ਦੀ ਲੰਬਾਈ ਸਾਢੇ ਕੁ ਬਾਰਾਂ ਕਿਲੋਮੀਟਰ ਦੇ ਘੱਟ ਹੈ ਥੋੜ੍ਹੀ ਜਿਹੀ। ਸੋ ਇਹ ਇਹ ਪ੍ਰੋਜੈਕਟ ਕਹਿੰਦੇ ਜੀ ਤਿਆਰ ਹੈ, ਕਿਉਂਕਿ ਇਹ ਜਿਹੜਾ ਰਸਤਾ ਹੈ ਮਤਲਬ ਜਿੱਥੋਂ ਸ਼ਰਧਾਲੂ ਜਾਂਦੇ ਸੀ ਅੱਗੇ, ਉਹ ਰਸਤੇ 'ਚ ਕਹਿੰਦੇ ਅੱਠ ਤੋਂ ਨੌ ਨੌ ਘੰਟਿਆਂ ਦਾ ਵਕਫਾ ਲੱਗਦਾ ਸੀ, ਸੋਲਾਂ ਕਿਲੋਮੀਟਰ ਦਾ ਇਹ ਪੈਂਡਾ ਪੈਂਦਾ ਸੀ। ਸੋ ਹੁਣ ਜਦੋਂ ਸਿੱਧੀ ਰੋਪਵੇ ਹੋਏਗੀ ਤਾਂ ਉਹ ਬਾਰਾਂ ਤੇਰਾਂ ਕਿਲੋਮੀਟਰ ਦਾ ਬਣਦਾ ਪੈਂਡਾ, ਅਤੇ ਦੂਸਰੇ ਪਾਸੇ ਵੀ ਬਾਰਾਂ ਕਿਲੋਮੀਟਰ ਦਾ ਹੀ ਬਣਦਾ। ਇੱਧਰ ਕੇਦਾਰਨਾਥ ਜੀ ਲਈ ਤੇਰਾਂ ਕਿਲੋਮੀਟਰ ਬਣਦਾ ਅਤੇ ਹੇਮਕੁੰਟ ਸਾਹਿਬ ਦੇ ਲਈ ਬਾਰਾਂ ਕਿਲੋਮੀਟਰ ਬਣਦਾ। ਸੋ ਇਹਦੇ ਲਈ ਬਕਾਇਦਾ ਮਨਜ਼ੂਰੀ ਹੋ ਗਈ ਹੈ ਜੀ। ਸੋ ਇਹ ਰੋਪਵੇ ਦਾ ਕੰਮ ਜੇ ਹੁਣ ਸ਼ੁਰੂ ਹੁੰਦਾ ਤਾਂ ਅਗਲੇ ਚਾਰ ਸਾਲਾਂ 'ਚ ਇਹਦੇ ਮੁਕੰਮਲ ਹੋਣ ਦੀ ਉਮੀਦ ਹੈ। ਵੱਡਾ ਪ੍ਰੋਜੈਕਟ ਹੈ, ਸਮਾਂ ਲੱਗੇਗਾ, ਪਰ ਆਉਂਦੇ ਸਾਲਾਂ 'ਚ ਸ਼ਰਧਾਲੂਆਂ ਲਈ ਇਹ ਇੱਕ ਚੰਗੀ ਸਹੂਲਤ ਦੇ ਵਜੋਂ ਹੋਏਗੀ, ਜਦੋਂ ਕਿ ਇਹ ਜਿਹੇ ਜਿਹੜੇ ਸਿਸਟਮ ਲੱਗ ਰਹੇ ਨੇ ਵੱਖ ਵੱਖ ਥਾਵਾਂ 'ਤੇ ਪਹਿਲਾਂ ਵੀ ਲੱਗੇ ਨੇ, ਕਈ ਪਹਾੜੀ ਖੇਤਰਾਂ 'ਚ ਲੱਗੇ ਨੇ। ਨੈਣਾ ਦੇਵੀ ਆਪਾਂ ਅਕਸਰ ਦੇਖਦੇ ਹਾਂ, ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਲਈ ਜਿਹੜੇ ਸ਼ਰਧਾਲੂ ਜਾਂਦੇ ਨੇ ਉਹਨਾਂ ਨੂੰ ਵੀ ਉੱਥੇ ਰੋਪਵੇ ਦੀ ਸਹੂਲਤ ਮਿਲਦੀ ਹੈ। ਪਰ ਇਸ ਤਰ੍ਹਾਂ ਦੀ ਪ੍ਰਕਿਰਿਆ ਦੇ ਤਹਿਤ ਇਹ ਵੀ ਸਵਾਲ ਉੱਠਣ ਲੱਗ ਪਏ ਨੇ ਕਿ ਇਹਦੇ ਨਾਲ ਵਾਤਾਵਰਨ ਦੇ ਲਈ ਖਤਰਾ ਤਾਂ ਨਹੀਂ ਅਸੀਂ ਸਹੇੜ ਰਹੇ। ਹੋਰ ਇੱਕ ਨਵੇਂ ਤਰ੍ਹਾਂ ਦਾ ਉੱਥੇ ਅਸੀਂ ਹੁਣ ਲੋਹੇ ਦੇ ਨਵੇਂ ਜਿਵੇਂ ਐਂਗਲ ਖੜ੍ਹੇ ਕੀਤੇ ਜਾਂਦੇ ਨੇ, ਉਹ ਸਾਰਾ ਮਸ਼ੀਨੀ ਚਲਾਈ ਜਾਂਦੀ ਹੈ, ਉਹਦੇ ਨਾਲ ਵਾਤਾਵਰਨ 'ਤੇ ਕਿਹੋ ਜਿਹਾ ਅਸਰ ਪੈਂਦਾ, ਇਹਦੇ ਨੂੰ ਲੈ ਕੇ ਵੀ ਚਰਚਾ ਸ਼ੁਰੂ ਹੈ। ਪਰ ਇਹ ਸ਼ਰਧਾਲੂਆਂ ਦੇ ਲਈ ਇੱਕ ਸੁਖਾਵੀਂ ਖਬਰ ਸੀ, ਇਸ ਲਈ ਮੈਨੂੰ ਲੱਗਿਆ ਕਿ ਇਹ ਪੱਖ ਜਾਣਨਾ ਜ਼ਰੂਰੀ ਹੈ। ਚਲੋ ਅਗਾਂਹ ਵਧੀਏ। ਪੰਜਾਬ ਦੇ ਵਿੱਚ ਪੰਥਕ ਸੰਕਟ, ਪੰਜਾਬ ਦੇ ਵਿੱਚ ਪੰਥਕ ਰਾਜਨੀਤਿਕ ਸੰਕਟ ਕਦੀ ਸੁਲਝਦਾ ਲੱਗਦਾ, ਕਦੀ ਉਲਝਦਾ ਲੱਗਦਾ, ਕਦੀ ਮਸਲਾ ਹੱਲ ਹੋਇਆ ਲੱਗਦਾ, ਕਦੀ ਮਸਲਾ ਹੋਰ ਉਲਝਿਆ ਲੱਗਦਾ। ਜਦੋਂ ਸੱਤ ਮੈਂਬਰੀ ਕਮੇਟੀ ਚੋਂ ਦੋ ਮੈਂਬਰ ਅਸਤੀਫਾ ਦੇ ਗਏ ਤਦ ਲੱਗਿਆ ਕਿ ਇੱਕ ਵਾਰ ਫਿਰ ਖਲਾਰਾ ਪੈ ਗਿਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਲਾਂਭੇ ਹੋ ਗਏ, ਲਗਭਗ ਉਹਨਾਂ ਦਾ ਤੈਅ ਹੀ ਹੈ ਕਿ ਹੁਣ ਉਹ ਵਾਪਸੀ ਨਹੀਂ ਕਰਨ ਜਾ ਰਹੇ ਅਜੇ। ਤੇ ਦੂਸਰੇ ਪਾਸੇ ਕਿਰਪਾਲ ਸਿੰਘ ਬਡੂੰਗਰ ਵੀ ਅਸਤੀਫਾ ਦੇ ਗਏ। ਧਾਮੀ ਸਾਹਿਬ ਨੇ ਪ੍ਰਧਾਨਗੀ ਤੋਂ ਵੀ ਅਸਤੀਫਾ ਦਿੱਤਾ ਤੇ ਸੱਤ ਮੈਂਬਰੀ ਕਮੇਟੀ ਦੀ ਮੁਖੀ ਵਾਲੀ ਤੋਂ ਵੀ ਆਪਣਾ ਪੱਲਾ ਛੁਡਾਇਆ। ਇਸੇ ਤਰ੍ਹਾਂ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੇ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ। ਹੁਣ ਜਦੋਂ ਪੰਜ ਮੈਂਬਰੀ ਕਮੇਟੀ ਰਹਿ ਗਈ ਤੇ ਉਸ ਪੰਜ ਮੈਂਬਰੀ ਉਸ ਪੰਜ ਮੈਂਬਰੀ ਕਮੇਟੀ ਦੇ ਜਦੋਂ ਪਹੁੰਚ ਕੀਤੀ ਜਥੇਦਾਰ ਸਾਹਿਬ ਤੱਕ, ਗਿਆਨੀ ਰਘਵੀਰ ਸਿੰਘ ਹੋਰਾਂ ਤੱਕ, ਤੇ ਉਹ ਤੋਂ ਬਾਅਦ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਸਾਹਮਣੇ ਆ ਕੇ ਜਦੋਂ ਇਹ ਸਪਸ਼ਟਤਾ ਰੱਖੀ ਕਿ ਵੀ ਸਮੁੱਚੀ ਭਰਤੀ ਪ੍ਰਕਿਰਿਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਦੋ ਦਸੰਬਰ ਵੀਹ ਸੌ ਚੌਵੀ ਦੇ ਹੁਕਮਾਂ ਅਨੁਸਾਰ ਹੁਣ ਇਹ ਪੰਜ ਮੈਂਬਰੀ ਕਮੇਟੀ ਕਰੇਗੀ, ਅਸੀਂ ਇਹਨਾਂ ਚੋਂ ਵੀ ਕਿਸੇ ਨੂੰ ਕਨਵੀਨਰ ਥਾਪ ਦਾਂਗੇ, ਇਹ ਆਪਣੀ ਪ੍ਰਕਿਰਿਆ ਚਲਾਵੇ, ਆਪਣੀ ਭਰਤੀ ਮੁਹਿੰਮ ਨੂੰ ਅਗਾਂਹ ਤੋਰੇ। ਤੇ ਉਹ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਜਾਂਦੀ ਹੈ, ਦਰਬਾਰ ਸਾਹਿਬ ਮੱਥਾ ਟੇਕਦੇ ਆ, ਅਰਦਾਸ ਕਰਦੀ ਹੈ ਤੇ ਐਲਾਨ ਹੋ ਜਾਂਦਾ ਜੀ ਕਿ ਅਠਾਰਾਂ ਮਾਰਚ ਤੋਂ ਭਰਤੀ ਪ੍ਰਕਿਰਿਆ ਸ਼ੁਰੂ ਹੋਏਗੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ। ਹੁਣ ਜਥੇਦਾਰ ਸਾਹਿਬ ਦੀ ਸਪਸ਼ਟਤਾ ਨੇ ਸਪਸ਼ਟ ਕਰਤਾ ਕਿ ਇਹਦਾ ਮਤਲਬ ਧਾਮੀ ਸਾਹਿਬ ਨਹੀਂ ਪਰਤ ਰਹੇ, ਤਾਂ ਹੀ ਪੰਜ ਮੈਂਬਰੀ ਕਮੇਟੀ ਨੂੰ ਅੱਗੇ ਵਧਾਇਆ ਜਾ ਰਿਹਾ। ਪਰ ਜਥੇਦਾਰ ਸਾਹਿਬ ਦੀ ਸਪਸ਼ਟਤਾ ਤੋਂ ਬਾਅਦ ਸ਼੍ਰੋਮਣੀ akalidal ਬਾਦਲ ਧਿਰ ਚੁੱਪ ਵੱਟ ਗਈ। ਉਹਨਾਂ ਲੱਗਿਆ ਕਿ ਹੁਣ ਕੀ ਕਰੀਏ, ਜੇ ਹੁਣ ਇਹਦਾ ਵਿਰੋਧ ਕੀਤਾ ਤਾਂ ਇੰਜ ਲੱਗੂਗਾ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵਿਰੋਧ ਕਰ ਰਹੇ ਹਾਂ, ਅਸੀਂ ਹੁਕਮਾਂ ਦਾ ਵਿਰੋਧ ਕਰ ਰਹੇ ਹਾਂ। ਪਰ ਉਹਨਾਂ ਲਈ ਚੁੱਪ ਰਹਿਣਾ ਵੀ ਮੁਸ਼ਕਲ ਸੀ, ਕਿਉਂਕਿ ਉਹ ਆਪਣੀ ਭਰਤੀ ਪ੍ਰਕਿਰਿਆ ਚਲਾ ਚੁੱਕੇ ਸੀ, ਉਹ ਪੂਰੀ ਕਰ ਚੁੱਕੇ ਸੀ, ਉਹਨਾਂ ਨੇ ਤੈਅ ਕਰ ਲਿਆ ਸੀ ਕਿ ਆਪਾਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਇਹ ਪ੍ਰਧਾਨ ਚੁਣਨਾ ਹੈ। ਸੋ ਉਹਨਾਂ ਨੇ ਇਸ ਨਿਗਰਾਨ ਕਮੇਟੀ ਨੂੰ ਅਣਦੇਖਿਆ ਕੀਤਾ। ਉਲਟਾ ਹੁਣ ਜਦੋਂ ਇਹ ਪੰਜ ਮੈਂਬਰੀ ਕਮੇਟੀ ਨੇ ਤਰੀਕ ਐਲਾਨੀ, ਤਦ akalidal ਬਾਦਲ ਧਿਰ ਨੇ ਮੋੜਵਾਂ ਹਮਲਾ ਕੀਤਾ। ਚੀਮਾ ਸਾਹਿਬ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ, ਆਪਾਂ ਸਭ ਨੇ ਸੁਣੀ। ਉਹ 'ਚ ਉਹਨਾਂ ਨੇ ਕਿਸਾਨੀ ਮਸਲੇ ਨੂੰ ਵੀ ਛੂਹਿਆ, ਆਹ ਤਹਿਸੀਲਦਾਰਾਂ ਵਾਲਾ ਮਸਲਾ ਵੀ ਛੂਹਿਆ, ਸਰਕਾਰ ਦੇ ਢੰਗ ਤਰੀਕੇ ਤੇ ਵੀ ਸਵਾਲ ਖੜ੍ਹੇ ਕੀਤੇ। ਪਰ ਜਿਸ ਏਜੰਡੇ ਲਈ ਉਹ ਪ੍ਰੈਸ ਕਾਨਫਰੰਸ ਸੀ, ਉਹ ਸੀ ਪੰਜ ਮੈਂਬਰੀ ਕਮੇਟੀ ਦੀ ਇਸ ਭਰਤੀ ਪ੍ਰਕਿਰਿਆ ਮੁਹਿੰਮ ਨੂੰ ਖਾਰਜ ਕਰਨਾ। ਜਿਹੜੇ ਸੰਵਿਧਾਨ ਦਾ ਹਵਾਲਾ ਦੇ ਰਹੇ ਸੀ ਉਹ, ਜਿਹੜੇ ਰਜਿਸਟ੍ਰੇਸ਼ਨ ਦਾ ਹਵਾਲਾ ਦੇ ਰਹੇ ਸੀ ਰੱਦ ਹੋਣ ਦਾ, ਉਸੇ ਹਵਾਲੇ ਨੂੰ ਅਗਾਂਹ ਵਧਾਉਂਦਿਆਂ ਹੋਇਆਂ ਉਹਨਾਂ ਨੇ ਕੱਲ੍ਹ ਇਹ ਪੈਂਤੜਾ ਅਪਣਾਇਆ ਜਾਂ ਇਹ ਰਾਹ ਅਖਤਿਆਰ ਕੀਤਾ ਕਿ ਜੀ ਆਹ ਪੰਜ ਮੈਂਬਰੀ ਕਮੇਟੀ ਤਾਂ ਆਪਣੇ ਸੱਤ ਮੈਂਬਰ ਨਹੀਂ ਇਕੱਠੇ ਰੱਖ ਸਕੀ, ਇਹ ਸਾਨੂੰ ਕੀ ਇਕੱਠੇ ਕਰੂਗੀ ਜੀ, ਇਹ akalidal ਦੀ ਕੀ ਹੈ ਮਤਲਬ ਸਥਿਤੀ ਨੂੰ ਸੁਧਾਰ ਕਰੂਗੀ ਜੀ, ਇਹਨਾਂ ਨੇ ਨਿਗਰਾਨੀ ਕਰਨੀ ਸੀ ਕਰ ਲੈਂਦੇ ਜੀ, ਅਸੀਂ ਭਰਤੀ ਪ੍ਰਕਿਰਿਆ ਤਾਂ ਆਪਣੀ ਕਰ ਲਈ ਹੈ। akalidal ਬਾਦਲ ਧਿਰ ਦਾ ਸਪਸ਼ਟ ਕਹਿਣਾ ਹੈ ਕਿ ਭਰਤੀ ਪ੍ਰਕਿਰਿਆ ਦਾ ਅਧਿਕਾਰ ਵਰਕਿੰਗ ਕਮੇਟੀ ਕੋਲ ਹੈ ਤੇ ਇਸ ਵਰਕਿੰਗ ਕਮੇਟੀ ਦੀ ਮਨਜ਼ੂਰੀ ਨਾਲ ਹੀ ਅਸੀਂ ਭਰਤੀ ਕੀਤੀ ਹੈ ਤੇ ਇਹ ਨਿਗਰਾਨ ਕਮੇਟੀ ਦੇ ਸੱਤ ਮੈਂਬਰ ਸੀ, ਇਹਨਾਂ ਚੋਂ ਦੋ ਅਸਤੀਫਾ ਦੇ ਗਏ ਜੀ, ਤਾਂ ਉਹਨਾਂ ਦੇ ਉੱਤੇ ਦਬਾਅ ਬਣਾ ਰਹੇ ਸੀ, ਉਹਨਾਂ ਨੇ ਉਲਟਾ ਪੰਜ ਮੈਂਬਰਾਂ ਤੇ ਸਵਾਲ ਖੜ੍ਹਾ ਕਰ ਦਿੱਤਾ। ਪਰ ਇਹ ਕੀ ਮਾਮਲਾ ਇੱਥੇ ਤੱਕ ਦਾ ਹੀ ਹੈ ਜਾਂ ਇਸ ਤੋਂ ਅਗਾਂਹ ਵੀ ਹੈ? ਕੀ ਇਹ ਮਾਮਲਾ ਸਿਰਫ ਪੰਜ ਮੈਂਬਰੀ ਕਮੇਟੀ ਦੀ ਭਰਤੀ ਪ੍ਰਕਿਰਿਆ ਤੱਕ ਦਾ ਹੀ ਹੈ? ਕਿਉਂਕਿ ਜਦੋਂ ਤੱਕ ਜਥੇਦਾਰ ਸਾਹਿਬ ਨੇ ਸਪਸ਼ਟ ਕੀਤਾ ਉਦੋਂ ਤੱਕ, ਉਸ ਤੋਂ ਬਾਅਦ ਤਾਂ ਨਹੀਂ ਬੋਲੇ, ਪਰ ਜਦੋਂ ਪੰਜ ਮੈਂਬਰੀ ਕਮੇਟੀ ਸਾਹਮਣੇ ਆਈ ਕਿ ਅਸੀਂ ਅਠਾਰਾਂ ਤਰੀਕ ਤੋਂ ਸ਼ੁਰੂ ਕਰ ਰਹੇ ਹਾਂ, ਉਸ ਤੋਂ ਬਾਅਦ akalidal ਦਾ ਬੋਲਣਾ, ਇਹਦਾ ਮਤਲਬ ਉਹਨਾਂ ਨੇ ਤੈਅ ਕੀਤਾ ਕਿ ਇਹਨਾਂ ਤੇ ਹਮਲਾ ਕਰੀਏ, ਇਹਨਾਂ ਦੇ ਮੂਹਰੇ ਦੀਵਾਰ ਬਣ ਕੇ ਖੜ੍ਹੇ ਹੋਈਏ। ਹਾਂ, ਦਲਜੀਤ ਸਿੰਘ ਚੀਮਾ ਹੋਰਾਂ ਨੇ ਇਹ ਵੀ ਪੱਖ ਰੱਖਿਆ ਕਿ ਵੀ ਜਥੇਦਾਰ ਸਾਹਿਬ ਨੇ ਤਾਂ ਸਾਡੀ ਭਰਤੀ ਦੀ ਸ਼ਲਾਘਾ ਕੀਤੀ ਹੈ, ਪਰ ਉਹ ਉਸ ਦਿਨ ਤੱਕ ਦੀ ਉਹ ਗੱਲ ਕਰਦੇ ਨੇ ਜਿਸ ਦਿਨ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਕਿ ਵੀ ਭਰਤੀ ਪ੍ਰਕਿਰਿਆ ਉੱਧਰ ਸ਼ੁਰੂ ਹੋ ਗਈ ਹੈ, ਜਦੋਂ ਕਿ ਹੁਣ ਜਥੇਦਾਰ ਸਾਹਿਬ ਕਹਿ ਰਹੇ ਨੇ ਮੇਰੇ ਉਹਨਾਂ ਬੋਲਾਂ ਨੂੰ ਗਲਤ ਭਾਵ ਚ ਲਿਆ ਗਿਆ। ਹੁਣ ਜਥੇਦਾਰ ਸਾਹਿਬ ਨੇ ਜਿਹੜੀ ਸਪਸ਼ਟਤਾ ਕੀਤੀ ਹੈ ਉਹਦੇ ਉੱਤੇ ਅਕਾਲੀ ਦਲ ਬਾਦਲ ਧਿਰ ਗੱਲ ਨਹੀਂ ਕਰ ਰਿਹਾ, ਪਰ ਮਾਮਲਾ ਇਹ ਤੋਂ ਅਗਾਂਹ ਤੱਕ ਜਾਏਗਾ ਜਨਾਬ। ਜਦੋਂ ਪੰਜ ਮੈਂਬਰੀ ਕਮੇਟੀ ਜਿਸ ਦਿਨ ਕਹਿੰਦੀ ਹੈ ਕਿ ਅਸੀਂ ਅਠਾਰਾਂ ਤਰੀਕ ਤੋਂ ਭਰਤੀ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ, ਦਫ਼ਤਰ ਵੀ ਬਣਾ ਲਏ ਜੀ, ਦਰਬਾਰ ਸਾਹਿਬ ਦੇ ਬਾਹਰ ਵੀ ਇੱਕ ਦਫ਼ਤਰ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਵੀ ਭਰਤੀ ਕਰਾਂਗੇ, ਤਖਤ ਸ੍ਰੀ ਦਮਦਮਾ ਸਾਹਿਬ ਦੇ ਬਾਹਰ ਵੀ ਕਰਾਂਗੇ, ਪਿੰਡਾਂ ਸ਼ਹਿਰਾਂ ਕਸਬਿਆਂ 'ਚ ਵੀ ਜਾਵਾਂਗੇ, ਤਿੰਨ ਚਾਰ ਮਹੀਨੇ ਦਾ ਪ੍ਰੋਸੈਸ ਚਲਾਵਾਂਗੇ, ਪੂਰੀ ਭਰਤੀ ਪ੍ਰਕਿਰਿਆ ਇੱਦਾਂ ਕਰਾਂਗੇ। ਉਸ ਸਮੇਂ ਲੱਗਿਆ ਕਿ ਗੱਲ ਫੇਰ ਟਰੈਕ ਤੇ ਆ ਰਹੀ ਹੈ, ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਗੱਲ ਅੱਗੇ ਵਧ ਰਹੀ ਹੈ, ਸ਼ਾਇਦ ਇਹ ਅਕਾਲੀ ਦਲ ਲਈ ਸ਼ੁਭ ਸ਼ਗਨ ਹੋਵੇ, ਸ਼੍ਰੋਮਣੀ ਅਕਾਲੀ ਦਲ ਲਈ ਸ਼ਾਇਦ ਸ਼ੁਭ ਸ਼ਗਨ ਹੋਵੇ। ਪਰ ਜਿੱਦਾਂ ਹੀ ਬਾਦਲ ਧਿਰ ਨੇ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਜਿਹੜਾ ਇਹ ਸੰਵਿਧਾਨ ਦਾ, ਵਰਕਿੰਗ ਕਮੇਟੀ ਦਾ ਹੈ ਤੇ ਆਪਣੇ ਪਾਰਟੀ ਪੱਧਰ ਤੇ ਹੋਈ ਭਰਤੀ ਦਾ ਹਵਾਲਾ ਦਿੱਤਾ, ਉਹ ਤੋਂ ਸਪਸ਼ਟ ਹੋ ਗਿਆ ਕਿ ਉਹ ਪੰਜ ਮੈਂਬਰੀ ਕਮੇਟੀ ਨੂੰ ਸਪਸ਼ਟ ਆਖ ਰਹੇ ਨੇ ਕਿ ਬਈ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਹੇਠ ਭਰਤੀ ਅਸੀਂ ਓ ਕਰਾਂਗੇ, ਤੁਸੀਂ ਨਹੀਂ ਕਰ ਸਕਦੇ। ਸੋ ਜੇ ਪੰਜ ਮੈਂਬਰੀ ਕਮੇਟੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਹੇਠ ਭਰਤੀ ਨਹੀਂ ਕਰ ਸਕਦੀ, ਫਿਰ ਉਹ ਕੀ ਨਵਾਂ ਨਾਮ ਲੈ ਕੇ ਆਏਗੀ? ਜੇ ਨਵਾਂ ਨਾਮ ਲੈ ਕੇ ਆਏਗੀ, ਕੀ ਨਵੀਂ ਪਾਰਟੀ ਬਣੇਗੀ, ਕਿ ਨਵੇਂ ਸਿਰੋਂ ਰਜਿਸਟ੍ਰੇਸ਼ਨ ਹੋਏਗੀ? ਕਿਉਂਕਿ ਇਸ ਧਿਰ ਦਾ ਇਹ ਮੰਨਣਾ ਹੈ ਕਿ ਅਕਾਲ ਤਖਤ ਸਾਹਿਬ ਨੇ ਹੁਕਮ ਇਹ ਦਿੱਤਾ ਸੀ ਪੰਜ ਮੈਂਬਰੀ ਕਮੇਟੀ ਨੂੰ ਕਿ ਤੁਸੀਂ ਸੰਵਿਧਾਨ ਅਕਾ- ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ ਅਨੁਸਾਰ ਭਰਤੀ ਪ੍ਰਕਿਰਿਆ ਦੀ ਨਿਗਰਾਨੀ ਕਰਨੀ ਹੈ, ਤੁਹਾਡੀ ਦੇਖ ਰੇਖ ਹੇਠ ਹੋਣੀ ਚਾਹੀਦੀ ਆ, ਉਹ ਡੰਮੀ ਨਾ ਹੋਵੇ, ਉਹਦੇ ਵਿੱਚ ਆਧਾਰ ਕਾਰਡ ਲੱਗਿਆ ਹੋਵੇ, ਪਹਿਚਾਣ ਪੱਤਰ ਲੱਗੇ ਹੋਣ, ਫੋਟੋ ਲੱਗੀ ਹੋਵੇ, ਇਸ ਲਈ ਇਹ ਦੇਖਣਾ। ਇੱਧਰ ਹੁਣ ਇਹਨਾਂ ਵੱਲੋਂ ਇਸ ਨੂੰ ਚੈਲੰਜ ਕਰਨਾ, ਜਾਂ ਤਾਂ ਫਿਰ ਪੰਜ ਮੈਂਬਰੀ ਕਮੇਟੀ ਹੁਣ ਤਿਆਰ ਰਹੇ ਭਾਈ, ਅਕਾਲੀ ਦਲ ਬਾਦਲ ਧਿਰ ਉਹਨਾਂ ਨੂੰ ਕੋਰਟ ਕਚਹਿਰੀ ਘੜੀਸ ਸਕਦੀ ਹੈ। ਜੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੇ ਹੀ ਭਰਤੀ ਪ੍ਰਕਿਰਿਆ ਸ਼ੁਰੂ ਕਰਦੇ ਨੇ, ਜਿਹੜੇ ਪਰਚੀਆਂ ਛਪਾਉਣ ਜਾ ਰਹੇ ਸੀ ਉਹ ਪਰਚੀਆਂ ਨੂੰ ਕਹਿੰਦੇ ਸ਼ਾਇਦ ਰੋਕ ਲਿਆ ਜੇ ਨਹੀਂ ਛਪ ਰਹੀਆਂ, ਤੇ ਜੇ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੇ ਭਰਤੀ ਪ੍ਰਕਿਰਿਆ ਆਰੰਭ ਕਰਦੇ ਨੇ, ਫਿਰ ਉਹਨਾਂ ਦੇ ਲਈ ਵੱਡੀ ਚੁਣੌਤੀ ਖੜ੍ਹੀ ਹੈ, ਫਿਰ ਉਹਨਾਂ ਨੂੰ ਅਕਾਲੀ ਦਲ ਬਾਦਲ ਧਿਰ ਅਦਾਲਤ 'ਚ ਘੜੀਸ ਸਕਦੀ ਹੈ, ਕਾਨੂੰਨੀ ਨੋਟਿਸ ਦੇ ਸਕਦੀ ਹੈ, ਕਿਸੇ ਕਾਨੂੰਨੀ ਦਾਅ ਪੇਚ ਉਹਨਾਂ ਨੂੰ ਘੇਰ ਸਕਦੀ ਹੈ। ਜੇ ਤਾਂ ਉਹਨਾਂ ਨੇ ਇਹ 'ਚ ਪੈਣਾ, ਫਿਰ ਤਾਂ ਉਹਨਾਂ ਨੂੰ ਲੱਗਦਾ ਕਿ ਸਾਡੀਆਂ ਦੀਆਂ ਸ਼ਕਤੀਆਂ ਇੱਧਰ ਲੱਗ ਜਾਣੀਆਂ, ਸਾਡੀ ਐਨਰਜੀ ਇੱਧਰ ਲੱਗ ਜਾਣੀ, ਇਸ ਲਈ ਆਪਾਂ ਉਹਦੀ ਬਜਾਏ ਮਾੜਾ ਮੋਟਾ ਨਾਮ ਇੱਕ ਇੱਕ ਇੱਧਰ ਅੱਗੇ ਪਿੱਛੇ ਕਰ ਲਓ। ਕੀ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਇਸ ਨਾਂ ਹੇਠ ਕਰਨਗੇ ਕਿ ਜੀ ਪੰਥਕ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪੰਥਕ, ਜਾਂ ਕੋਈ ਹੋਰ ਨਾਮ ਜੋੜਨਗੇ, ਫਿਰ ਨਵੇਂ ਸਿਰੋਂ ਰਜਿਸਟ੍ਰੇਸ਼ਨ ਹੋਏਗੀ, ਫਿਰ ਕੀ ਕੱਲ੍ਹ ਨੂੰ ਚੋਣ ਨਿਸ਼ਾਨ ਵਾਲਾ ਮੁੱਦਾ ਵੀ ਬਣੇਗਾ? ਇਹ ਸਾਰੇ ਸਵਾਲ ਨੇ।
ਸੋ ਇਹ ਗੱਲ ਜਦੋਂ ਲੱਗਦੀ ਹੈ ਕਿ ਤਾਣੀ ਸੁਲਝਣ ਲੱਗੀ ਹੈ, ਤਦੇ ਤਾਣੀ ਉਲਝ ਜਾਂਦੀ ਹੈ ਜਨਾਬ ਹੋਰ। ਸੋ ਇੱਕ ਵਾਰ ਫੇਰ ਇਹ ਗੰਢ ਉਲਝ ਗਈ ਹੈ ਤੇ ਇਸ ਉਲਝੀ ਗੰਢ ਦੇ ਵਿੱਚੋਂ ਇਹ ਵੀ ਸੰਕੇਤ ਮਿਲਣ ਲੱਗੇ ਨੇ ਕਿ ਇਹ ਮਾਮਲਾ ਹੁਣ ਜਨਤਕ ਅਦਾਲਤ 'ਚ ਵੀ ਜਾ ਸਕਦਾ ਹੈ, ਲੋਕ ਅਦਾਲਤ 'ਚ ਵੀ ਜਾ ਸਕਦਾ ਹੈ। ਸੋ ਫਿਰ ਅਕਾਲ ਤਖਤ ਸਾਹਿਬ ਦੇ ਹੁਕਮ ਦਾ ਕੀ ਬਣੇਗਾ, ਉਸ ਹੁਕਮਨਾਮੇ ਦਾ ਕੀ ਬਣੇਗਾ? ਕੀ ਜਥੇਦਾਰ ਪੰਜ ਸਿੰਘ ਸਾਹਿਬਾਨਾਂ ਦੀ ਮੁੜ ਕੇ ਬੈਠਕ ਬੁਲਾ ਕੇ ਕੋਈ ਸਖਤ ਫੈਸਲਾ ਲੈ ਸਕਦੇ ਨੇ? ਕੀ ਉਹਦੇ ਉੱਤੇ ਵੀ ਮੰਥਨ ਹੋ ਰਿਹਾ ਕਿ ਬੁਲਾ ਲਓ ਸਾਰਿਆਂ ਨੂੰ ਇੱਕ ਵਾਰ ਦੁਬਾਰਾ? ਕੀ ਦੁਬਾਰਾ ਵੀ ਸਾਹਮਣੇ ਖੜਾਏ ਜਾ ਸਕਦੇ ਨੇ, ਦੁਬਾਰਾ ਤਲਬ ਕੀਤੇ ਜਾ ਸਕਦੇ ਨੇ? ਇਹ ਵੀ ਪਹਿਲੂ ਉੱਭਰ ਰਿਹਾ। ਪਰ ਕੀ ਜਥੇਦਾਰ ਗਿਆਨੀ ਰਘਵੀਰ ਸਿੰਘ ਇਸ ਪਾਸੇ ਨੂੰ ਵਧਣਗੇ? ਕਿਉਂਕਿ ਉਹ ਵਕਫਾ ਪਾ ਕੇ ਬੋਲਦੇ ਨੇ ਤੇ ਬੋਲਣ ਤੋਂ ਬਾਅਦ ਫਿਰ ਚੁੱਪ ਕਰ ਜਾਂਦੇ ਨੇ, ਫਿਰ ਵਕਫਾ ਪੈ ਜਾਂਦਾ। ਚਲੋ ਹੁਣ ਫਿਰ ਉਹਨਾਂ ਦੇ ਬੋਲਣ ਦਾ ਇੰਤਜ਼ਾਰ ਹੈ ਕਿ ਕਦੋਂ ਪੰਜ ਮੈਂਬਰੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਸੱਦਦੇ ਆ। ਅਗਾਂਹ ਵਧੀਏ, ਕੀ ਭਾਰਤ ਬੁੱਢਾ ਹੋਣ ਜਾ ਰਿਹਾ? ਕੀ ਪੰਜਾਬ ਬੁੱਢਾ ਹੋਣ ਜਾ ਰਿਹਾ? ਮੇਰੇ ਮੂਹਰੇ ਇੱਕ ਰਿਪੋਰਟ ਪਈ ਹੈ। ਉਹ ਰਿਪੋਰਟ ਤਿੰਨ ਪੜਾਵਾਂ 'ਚ ਹੈ। ਇੱਕ ਮੀਡੀਆ ਅਦਾਰੇ ਨੇ ਇੱਕ ਸਰਵੇ ਰਿਪੋਰਟ ਸਾਹਮਣੇ ਲਿਆਂਦੀ ਹੈ, ਆਪਣੇ ਦਮ ਤੇ ਕੀਤੀ ਰਿਪੋਰਟ ਸਾਹਮਣੇ ਲਿਆਂਦੀ ਹੈ, ਜਿਹੜੀ ਉਹ ਇਹ ਕਹਿੰਦੀ ਹੈ ਕਿ ਭਾਰਤ ਦੇ ਵਿੱਚ ਬਜ਼ੁਰਗ ਆਬਾਦੀ ਲਗਾਤਾਰ ਵੱਧ ਰਹੀ ਹੈ, ਨੌਜਵਾਨਾਂ ਦੀ ਗਿਣਤੀ ਘਟਦੀ ਜਾ ਰਹੀ ਹੈ। ਅਜਿਹੇ 'ਚ ਬਜ਼ੁਰਗਾਂ ਦੀ ਦੇਖਭਾਲ ਤੇ ਇਲਾਜ ਇੱਕ ਵੱਡੀ ਚੁਣੌਤੀ ਆਉਂਦੇ ਵਰ੍ਹਿਆਂ 'ਚ ਬਣ ਜਾਣਾ। ਇਹਦੇ ਵਿੱਚ ਪੰਜਾਬ ਵੀ ਮੋਹਰੀ ਸੂਬਿਆਂ 'ਚ ਆ ਰਿਹਾ। ਇਸ ਮੌਕੇ ਕੇਰਲਾ ਦੀ ਸਥਿਤੀ ਕਹਿੰਦੇ ਉਹ ਸਥਿਤੀ 'ਚ ਹੈ ਜਿਹੜੀ ਅਗਲੇ ਵੀਹ ਪੱਚੀ ਸਾਲਾਂ ਬਾਅਦ ਮੁਲਕ ਦੀ ਹੋਣੀ ਹੈ, ਜਾਂ ਅਗਲੇ ਪੰਜ ਸਾਲ 'ਚ ਜੋ ਦ੍ਰਿਸ਼ ਦੇਸ਼ 'ਚ ਦਿਖਣ ਲੱਗਣਾ, ਉਹ ਸਥਿਤੀ ਅੱਜ ਹੀ ਉੱਥੇ ਕੇਰਲਾ ਦੀ ਹੋ ਗਈ ਹੈ। ਸੋ ਇਸ ਤਰ੍ਹਾਂ ਦੇ ਪਹਿਲੂ ਵੀ ਉੱਭਰ ਰਹੇ ਨੇ ਤੇ ਪੰਜਾਬ ਇਹ ਤੋਂ ਪਿੱਛੇ ਨਹੀਂ ਹੈ। ਕੇਰਲਾ ਦੇ ਨੇੜੇ ਤੇੜੇ ਹੀ ਪੰਜਾਬ ਨਜ਼ਰ ਆਉਂਦਾ। ਪੰਜਾਬ 'ਚ ਵੀ ਬਜ਼ੁਰਗ ਆਬਾਦੀ, ਹਿਮਾਚਲ 'ਚ ਵੀ ਬਜ਼ੁਰਗ ਆਬਾਦੀ ਵੱਧ ਰਹੀ ਹੈ। ਚਲੋ ਮੈਂ ਓਵਰਆਲ ਇਸ ਰਿਪੋਰਟ 'ਤੇ ਤੁਹਾਡੀ ਨਜ਼ਰਸਾਨੀ ਕਰਾਂਗਾ। ਉਹ ਕਹਿੰਦੇ ਕਿ ਹਰ ਬਜ਼ੁਰਗ ਦੇ ਪਿੱਛੇ ਅੱਜ ਦਸ ਕੰਮਕਾਰ ਵਾਲੇ ਨੌਜਵਾਨ ਹੈਗੇ ਨੇ। ਮਤਲਬ ਜੇ ਇੱਕ ਬਜ਼ੁਰਗ ਹੈ ਤਾਂ ਉਹਦੇ ਪਿੱਛੇ ਦਸ ਹੈਗੇ ਨੇ। ਇਹਦੇ ਨਾਲ ਇਹ ਲੱਗਦਾ ਕਿ ਸਾਡੀ ਨੌਜਵਾਨੀ ਵੱਧ ਹੈ, ਬਜ਼ੁਰਗਾਂ ਦੀ ਗਿਣਤੀ ਘੱਟ ਹੈ। ਪਰ ਪੱਚੀ ਸਾਲ ਬਾਅਦ ਕਹਿੰਦੇ ਅੱਧੇ ਰਹਿ ਜਾਣਗੇ, ਇੱਕ ਬਜ਼ੁਰਗ ਪਿੱਛੇ ਪੰਜ ਰਹਿ ਜਾਣਗੇ। ਤੇ ਇੱਕ ਦਿਨ ਉਹ ਆਉਣਾ ਜਦੋਂ ਫਿਰ ਅਸੀਂ ਬਰਾਬਰ ਦੀ ਸਥਿਤੀ 'ਚ ਵੀ ਆ ਜਾਣਾ। ਕਹਿੰਦੇ ਲਓ ਜੀ, ਹੁਣ ਸੱਠ ਤੋਂ ਵੱਧ ਉਮਰ ਦੇ ਭਾਰਤ ਦੇ ਵਿੱਚ ਪੰਦਰਾਂ ਕਰੋੜ ਲੋਕ ਨੇ। ਕਹਿੰਦੇ ਦੋ ਹਜ਼ਾਰ ਪੰਜਾਹ ਤੱਕ ਇਹ ਸੰਖਿਆ ਪੈਂਤੀ ਕਰੋੜ ਹੋਣ ਦੀ ਸੰਭਾਵਨਾ ਹੈ। ਜਿਹੜੀ ਅੱਜ ਪੰਦਰਾਂ ਕਰੋੜ ਆਬਾਦੀ ਹੈ, ਕੁੱਲ ਮੁਲਕ ਦੀ ਆਬਾਦੀ ਦਾ ਪੰਦਰਾਂ ਕਰੋੜ ਬਜ਼ੁਰਗ ਨੇ, ਸੱਠ ਸਾਲ ਤੋਂ ਉੱਪਰ ਵਾਲੇ ਨੇ, ਇਹੀ ਗਿਣਤੀ ਦੋ ਹਜ਼ਾਰ ਪੰਜਾਹ, ਵੀਹ ਸੌ ਪੰਜਾਹ 'ਚ, ਮਤਲਬ ਅਗਲੇ ਪੱਚੀ ਸਾਲਾਂ ਬਾਅਦ ਇਹ ਪੈਂਤੀ ਕਰੋੜ ਹੋ ਜਾਣੀ ਹੈ।
ਵਰਤਮਾਨ ਦੇ ਵਿੱਚ ਕਹਿੰਦੇ ਹਰ ਬਜ਼ੁਰਗ ਦੇ ਪਿੱਛੇ ਨੌ ਪੁਆਇੰਟ ਅੱਠ, ਲਗਭਗ ਦਸ ਆਪਾਂ ਕਹਿ ਸਕਦੇ ਹਾਂ ਕਿ ਕੰਮਕਾਜੀ ਬੱਚੇ ਹੈਗੇ। ਵੀਹ ਸੌ ਪੰਜਾਹ ਤੱਕ ਇਹ ਘੱਟ ਕੇ ਅੱਧੇ ਰਹਿ ਜਾਣੇ ਆ, ਮਤਲਬ ਇਹ ਚਾਰ ਤੋਂ ਪੰਜ ਰਹਿ ਜਾਣੇ ਆ ਫਿਰ ਹੈਂ। ਤੇ ਸਦੀ ਦੇ ਅੰਤ ਤੱਕ ਜਦੋਂ ਅਸੀਂ ਅਗਲੀ ਸਦੀ 'ਚ ਦਾਖਲ ਹੋਵਾਂਗੇ ਤਾਂ ਇਹਦੀ ਗਿਣਤੀ ਇੱਕ ਤੋਂ ਦੋ ਰਹਿ ਜਾਣੀ ਹੈ ਜਨਾਬ, ਬਰਾਬਰ ਤੇ ਆ ਜਾਣੀ ਹੈ। ਇੱਕ ਬਜ਼ੁਰਗ ਪਿੱਛੇ ਦੋ ਨੌਜਵਾਨ ਹੋਣਗੇ। ਅੱਜ ਇੱਕ ਬਜ਼ੁਰਗ ਪਿੱਛੇ ਦਸ, ਨੌ ਤੋਂ ਦਸ ਨੌਜਵਾਨ ਨੇ ਤੇ ਅਗਲੇ ਪੱਚੀ ਸਾਲਾਂ ਬਾਅਦ ਇੱਕ ਬਜ਼ੁਰਗ ਦੇ ਪਿੱਛੇ ਚਾਰ ਤੋਂ ਪੰਜ ਨੌਜਵਾਨ ਰਹਿ ਜਾਣਗੇ ਤੇ ਸਦੀ ਮੁੱਕਣ ਤੇ ਇੱਕ ਬਜ਼ੁਰਗ ਦੇ ਪਿੱਛੇ ਇੱਕ ਤੋਂ ਦੋ ਨੌਜਵਾਨ ਰਹਿ ਜਾਣਗੇ। ਸੋ ਇਹਦਾ ਮਤਲਬ ਭਾਰਤ ਬੁਢਾਪੇ ਵੱਲ ਵੱਧ ਰਿਹਾ ਤੇ ਫਿਰ ਕਹਿੰਦੇ ਕਿ ਬਿਮਾਰੀ ਦਾ, ਰੋਗ ਦਾ, ਦੇਖਭਾਲ ਦਾ ਇਹ ਮਸਲਾ ਵੱਡੀ ਚੁਣੌਤੀ ਬਣਨਾ। ਵੀਹ ਸੌ ਪੱਚੀ ਤੱਕ ਪ੍ਰਤੀ ਵਿਅਕਤੀ ਦੀ ਜੀ ਡੀ ਪੀ ਦਾ ਸਾਲਾਨਾ ਕਹਿੰਦੇ ਜ਼ੀਰੋ ਪੁਆਇੰਟ ਦੋ ਪ੍ਰਤੀਸ਼ਤ ਰਹਿ ਜਾਏਗੀ, ਜੋ ਪਿਛਲੇ ਪੱਚੀ ਸਾਲਾਂ 'ਚ ਜ਼ੀਰੋ ਪੁਆਇੰਟ ਸੱਤ ਸੀ। ਚਲੋ ਇਹ ਤੋਂ ਅੱਗੇ ਆਈਏ। ਪੰਜਾਬ 'ਚ ਇਸ ਮੌਕੇ ਤੇਰਾਂ ਫੀਸਦੀ ਦੇ ਕਰੀਬ ਬਜ਼ੁਰਗ ਆਬਾਦੀ ਹੈ ਤੇ ਆਉਂਦੇ ਸਮੇਂ ਦੇ ਵਿੱਚ ਇਹਦੇ 'ਚ ਇਜ਼ਾਫਾ ਹੀ ਹੋਣਾ। ਇਹ ਕੀ ਹੈ? ਲਓ ਜੀ, ਕਹਿੰਦੇ ਜਿਹੜਾ ਇੱਕ ਪੂਰਾ ਮਤਲਬ ਕਿ ਸਰਵੇ ਹੈ, ਪੂਰਨ ਸਰਵੇ ਰਿਪੋਰਟ ਹੈ, ਉਹਦੇ ਹਿਸਾਬ ਨਾਲ ਵੀਹ ਸੌ ਪੱਚੀ ਤੱਕ ਕੁੱਲ ਆਬਾਦੀ 'ਚ ਬਜ਼ੁਰਗਾਂ ਦੀ ਸੰਖਿਆ ਦੁੱਗਣੀ ਵੱਧ ਕੇ ਵੀਹ ਪਰਸੈਂਟ ਹੋਣ ਦੀ ਸੰਭਾਵਨਾ ਹੈ। ਸੋ ਜਿਹੜੀ ਵੀਹ ਸੌ ਪੰਜਾਹ ਤੱਕ ਦੀ ਕੁੱਲ ਆਬਾਦੀ ਹੋਏਗੀ, ਉਹਦੇ ਵਿੱਚ ਬਜ਼ੁਰਗਾਂ ਦੀ ਸੰਖਿਆ ਦੁੱਗਣੀ ਵੱਧ ਕੇ ਵੀਹ ਪਰਸੈਂਟ ਹੋਣ ਦੀ ਸੰਭਾਵਨਾ ਹੈ। ਜਾਣੀ ਕਿ ਅਗਲੇ ਪੱਚੀ ਸਾਲਾਂ 'ਚ ਹਰ ਪੰਜ ਲੋਕ ਬਜ਼ੁਰਗ, ਪੰਜ ਲੋਕਾਂ ਪਿੱਛੇ ਇੱਕ ਬਜ਼ੁਰਗ ਹੋਏਗਾ। ਆਪਾਂ ਉਹੀ ਗੱਲ ਕਰ ਰਹੇ ਹਾਂ ਪਹਿਲਾਂ ਹੀ ਕਿ ਅੱਜ ਜੇ ਦਸ ਨੇ ਤਾਂ ਉਹ ਚਾਰ ਤੋਂ ਪੰਜ ਰਹਿ ਜਾਣੇ ਆ ਇੱਕ ਬਜ਼ੁਰਗ ਦੇ ਸਾਹਮਣੇ ਨੌਜਵਾਨ। ਸੋ ਅਗਲੇ ਪੱਚੀ ਸਾਲਾਂ 'ਚ ਕਹਿੰਦੇ ਪੰਜ ਲੋਕਾਂ ਪਿੱਛੇ ਇੱਕ ਬਜ਼ੁਰਗ ਹੋਏਗਾ। ਵੀਹ ਸੌ ਛਿਆਲੀ ਤੱਕ ਦੇਸ਼ ਵਿੱਚ ਬਜ਼ੁਰਗਾਂ ਦੀ ਸੰਖਿਆ ਪੰਦਰਾਂ ਸਾਲ ਤੋਂ ਉੱਪਰ ਵਾਲੇ ਬੱਚਿਆਂ ਦੇ ਹਵਾਲੇ ਜੇਕਰ ਆਪਾਂ ਗੱਲ ਕਰੀਏ ਤਾਂ ਬਜ਼ੁਰਗਾਂ ਦੀ ਸੰਖਿਆ ਬੱਚਿਆਂ ਤੋਂ ਜ਼ਿਆਦਾ ਹੋ ਜਾਏਗੀ ਵੀਹ ਸੌ ਛਿਆਲੀ ਤੱਕ ਜਾਂਦੇ ਜਾਂਦੇ। ਪੰਦਰਾਂ ਸਾਲ ਤੋਂ ਪੰਦਰਾਂ ਸਾਲ ਤੱਕ ਵਾਲੇ ਜਿਹੜੇ ਜਵਾਕ ਨੇ ਉਹਨਾਂ ਦੀ ਗਿਣਤੀ ਘੱਟ ਹੋਏਗੀ, ਬਜ਼ੁਰਗਾਂ ਦੀ ਗਿਣਤੀ ਮੁਲਕ 'ਚ ਵੱਧ ਹੋਏਗੀ। ਤੇ ਵੀਹ ਸੌ ਇਕੱਤੀ ਤੱਕ ਕੇਰਲ 'ਚ ਬਜ਼ੁਰਗ ਵੱਧ ਕੇ ਸਭ ਤੋਂ ਅਧਿਕ ਇੱਕੀ ਪਰਸੈਂਟ ਹੋ ਜਾਣਗੇ। ਦੇਸ਼ ਦੇ ਸੂਬਿਆਂ ਦੇ ਹਵਾਲੇ ਨਾਲ ਜੇ ਮੁਲਕ 'ਚ ਆਪਾਂ ਗੱਲ ਕरें ਕਿ ਵੀਹ ਪਰਸੈਂਟ ਵਾਧਾ ਹੋਣਾ ਅਗਲੇ ਪੱਚੀ ਸਾਲਾਂ 'ਚ, ਪਰ ਵੀਹ ਸੌ ਇਕੱਤੀ 'ਚ ਕੇਰਲਾ ਦੇ ਵਿੱਚ ਕੁੱਲ ਆਬਾਦੀ ਦਾ ਇੱਕੀ ਪਰਸੈਂਟ ਬਜ਼ੁਰਗ ਹੋਣਗੇ। ਜਾਣੀ ਕਿ ਜੋ ਸਥਿਤੀ ਦੇਸ਼ 'ਚ ਪੱਚੀ ਸਾਲ ਬਾਅਦ ਆਉਣੀ ਆ, ਉਹ ਕੇਰਲਾ 'ਚ ਅਗਲੇ ਪੰਜ ਸਾਲਾਂ 'ਚ ਆ ਜਾਣੀ। ਅੱਜ ਦੀ ਤਰੀਕ 'ਚ ਕੇਰਲਾ, ਤਾਮਿਲਨਾਡੂ, ਹਿਮਾਚਲ ਤੇ ਪੰਜਾਬ ਇਹ ਮੋਹਰੀ ਸੂਬੇ ਨੇ ਜਿੱਥੇ ਬਜ਼ੁਰਗਾਂ ਦੀ ਗਿਣਤੀ ਸਭ ਤੋਂ ਵੱਧ ਹੈ। ਦੇਖਣ ਨੂੰ ਇਹ ਬਹੁਤ ਥੋੜ੍ਹੀ ਲੱਗਦੀ ਹੈ ਕਿ ਕੋਈ ਗੱਲ ਨਹੀਂ, ਸੌ ਪਿੱਛੇ ਸੋਲਾਂ ਹੈਗੇ, ਸੋ ਬਜ਼ੁਰਗ ਕੇਰਲਾ ਦੇ ਵਿੱਚ ਸਾਢੇ ਸੋਲਾਂ ਪਰਸੈਂਟ ਬਜ਼ੁਰਗ ਆਬਾਦੀ ਹੈ, ਤਾਮਿਲਨਾਡੂ ਦੇ ਵਿੱਚ ਸਾਢੇ ਤੇਰਾਂ ਪਰਸੈਂਟ ਤੋਂ ਵੱਧ ਹੈ, ਹਿਮਾਚਲ 'ਚ ਵੀ ਤੇਰਾਂ ਪਰਸੈਂਟ ਤੋਂ ਉੱਪਰ ਹੈ ਅਤੇ ਪੰਜਾਬ ਦੇ ਵਿੱਚ ਵੀ ਇਹ ਤੇਰਾਂ ਪਰਸੈਂਟ ਦੇ ਨੇੜੇ ਜਾ ਚੁੱਕੀ ਹੈ। ਬਾਰਾਂ ਪੁਆਇੰਟ ਛੇ ਪਰਸੈਂਟ ਪੰਜਾਬ ਦੀ ਆਬਾਦੀ ਬਜ਼ੁਰਗ ਹੈ। ਇਹ ਤੋਂ ਬਾਅਦ ਆਂਧਰਾ ਪ੍ਰਦੇਸ਼ ਬਾਰਾਂ ਪੁਆਇੰਟ ਚਾਰ ਹੈ, ਇਹ ਤੋਂ ਬਾਅਦ ਮਹਾਰਾਸ਼ਟਰ ਗਿਆਰਾਂ ਪੁਆਇੰਟ ਸੱਤ ਹੈ। ਹਾਂ, ਜਿੱਥੇ ਮਤਲਬ ਕਿ ਬਹੁਤ ਘੱਟ ਬਜ਼ੁਰਗ ਹੈਗੇ ਨੇ ਉਹਨਾਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਰਾਜਸਥਾਨ 'ਚ ਅੱਠ ਪਰਸੈਂਟ ਹੈ, ਦਸ ਪਰਸੈਂਟ ਤੋਂ ਵੀ ਘੱਟ ਨੇ ਜਿਹੜੇ। ਰਾਜਸਥਾਨ 'ਚ ਅੱਠ ਪੁਆਇੰਟ ਛੇ ਹੈ, ਮੱਧ ਪ੍ਰਦੇਸ਼ 'ਚ ਵੀ ਅੱਠ ਪੁਆਇੰਟ ਪੰਜ ਹੈ, ਝਾਰਖੰਡ 'ਚ ਵੀ ਅੱਠ ਪੁਆਇੰਟ ਚਾਰ ਹੈ, ਅਸਾਮ 'ਚ ਵੀ ਅੱਠ ਪੁਆਇੰਟ ਦੋ ਹੈ, ਉੱਤਰ ਪ੍ਰਦੇਸ਼ 'ਚ ਵੀ ਅੱਠ ਪੁਆਇੰਟ ਇੱਕ ਹੈ ਅਤੇ ਬਿਹਾਰ 'ਚ ਸੱਤ ਪੁਆਇੰਟ ਸੱਤ ਹੈ। ਸੋ ਇਸ ਲਈ ਇਸ ਪਹਿਲੂ ਦੇ ਉੱਤੇ ਵੀ ਗੌਰ ਹੋਣੀ ਬਣਦੀ ਹੈ। ਚਲੋ, ਦੁਨੀਆ 'ਚ ਕਹਿੰਦੇ ਅਗਲੇ ਪੱਚੀ ਸਾਲਾਂ 'ਚ ਪੱਚੀ ਸਾਲਾਂ 'ਚ ਦੁੱਗਣੇ ਤੋਂ ਵੱਧ ਕੇ ਇੱਕ ਸੌ ਸੱਤਰ ਕਰੋੜ ਲੋਕ ਬਜ਼ੁਰਗ ਹੋ ਜਾਣਗੇ। ਸੱਠ ਜਾਂ ਪੈਂਹਠ ਸਾਲ ਤੋਂ ਉੱਪਰ ਵਾਲੇ ਬਜ਼ੁਰਗਾਂ ਦੀ ਸੰਖਿਆ ਤਰਾਸੀ ਕਰੋੜ ਅੱਜ ਦੀ ਤਰੀਕ ਦੇ ਵਿੱਚ, ਤੇ ਕਹਿੰਦੇ ਯੂ ਐਨ ਏ ਦਾ ਡਾਟਾ ਦੱਸਦਾ ਕਿ ਅਗਲੇ ਪੱਚੀ ਸਾਲਾਂ 'ਚ ਇਹ ਸੰਖਿਆ ਦੁੱਗਣੀ ਹੋਣ ਵਾਲੀ ਹੈ, ਮਤਲਬ ਇੱਕ ਸੌ ਸੱਤਰ ਕਰੋੜ ਤੋਂ ਉੱਪਰ ਹੋ ਜਾਏਗੀ। ਕੁੱਲ ਦੁਨੀਆ ਦੇ ਵਿੱਚ ਅੱਜ ਦੀ ਤਰੀਕ 'ਚ ਜੇ ਤਰਾਸੀ ਕਰੋੜ ਬਜ਼ੁਰਗਾਂ ਦੀ ਆਬਾਦੀ ਆ ਸੱਠ ਤੋਂ ਪੈਂਹਠ ਸਾਲ ਤੋਂ ਉੱਪਰ ਵਾਲਿਆਂ ਦੀ, ਤਾਂ ਅਗਲੇ ਪੱਚੀ ਸਾਲਾਂ ਦੇ ਵਿੱਚ ਇਹ ਗਿਣਤੀ ਇੱਕ ਸੌ ਸੱਤਰ ਕਰੋੜ ਤੋਂ ਉੱਪਰ ਜਾਣੀ ਆ, ਮਤਲਬ ਦੁੱਗਣੇ ਤੋਂ ਉੱਪਰ ਜਾਣੀ ਆ। ਭਾਰਤ ਸਮੇਤ ਦੁਨੀਆ ਦੇ ਛੇ ਬੜੇ ਇਕਨੋਮਿਕ ਇਕਨੋਮੀ ਵਾਲੇ ਮੁਲਕ ਨੇ ਜਿਹੜੇ, ਉਹਨਾਂ 'ਚ ਸਭ ਤੋਂ ਵੱਧ ਬਜ਼ੁਰਗਾਂ ਦੀ ਦੁੱਗਣੀ ਜਨਸੰਖਿਆ ਹੋ ਗਈ, ਜਿਹ 'ਚ ਭਾਰਤ ਵੀ ਆ। ਸੋ ਇਸ ਲਈ ਕਹਿੰਦੇ ਕਿ ਇਹ ਪਹਿਲੂ ਫਿਕਰਮੰਦੀ ਵਾਲਾ, ਇਹਦੇ ਉੱਤੇ ਮੰਥਨ ਦੀ ਲੋੜ ਹੈ। ਜਿਵੇਂ ਜਰਮਨੀ ਵਰਗੇ ਮੁਲਕ ਦੀ ਗੱਲ ਕੀਤੀ ਜਾਂਦੀ ਹੈ ਕਿ ਆਬਾਦੀ ਦੇ ਹਵਾਲੇ ਨਾਲ ਜੇਕਰ ਗੱਲ ਕਰੀਏ ਤਾਂ ਜਰਮਨੀ ਸਭ ਤੋਂ ਜ਼ਿਆਦਾ ਬਜ਼ੁਰਗਾਂ ਦੀ ਆਬਾਦੀ ਵਾਲਾ ਮੁਲਕ ਹੈ। ਸੋ ਇਹ ਪਹਿਲੂ ਵਾਚਣਯੋਗ ਨੇ ਜਨਾਬ। ਚਲੋ ਜੀ, ਆਪਾਂ ਲਗਾਤਾਰ ਡਿਪੋਰਟ ਦੇ ਹਵਾਲੇ ਨਾਲ, ਭੇਜੇ ਜਾਂਦੇ ਅਮਰੀਕੀ ਜਹਾਜ਼ ਦੇ ਹਵਾਲੇ ਨਾਲ ਗੱਲ ਕਰਦੇ ਰਹੇ ਹਾਂ। ਉਸ ਗੱਲਬਾਤ ਦੇ ਦੌਰਾਨ ਇੱਕ ਵਾਰ ਆਪਾਂ ਯੂਕੇ ਦੇ ਹਵਾਲੇ ਨਾਲ ਵੀ ਇਹ ਰਿਪੋਰਟ ਸਾਂਝੀ ਕੀਤੀ ਸੀ ਕਿ ਯੂਕੇ ਦੇ ਵਿੱਚ ਵੀ ਕੁਝ ਅਜਿਹੀ ਕਾਰਵਾਈ ਸ਼ੁਰੂ ਹੋ ਰਹੀ ਹੈ, ਛਾਪੇਮਾਰੀ ਹੋ ਰਹੀ ਹੈ ਉੱਥੇ ਰੈਸਟੋਰੈਂਟਾਂ ਦੇ ਵਿੱਚ ਜਾਂ ਵਾਸ਼ਿੰਗ ਸੈਂਟਰਾਂ ਦੇ ਵਿੱਚ ਜਿੱਥੇ ਗੱਡੀਆਂ ਗੁੱਡੀਆਂ ਵਾਸ਼ ਕੀਤੀਆਂ ਜਾਂਦੀਆਂ ਉੱਥੇ, ਜਾਂ ਕਰਿਆਨਾ ਸਟੋਰ, ਜਨਰਲ ਸਟੋਰਾਂ ਦੇ ਉੱਤੇ ਕੁਝ ਛਾਪੇਮਾਰੀ ਕਰਕੇ ਨੌਜਵਾਨ ਫੜੇ ਜਾ ਰਹੇ, ਜਿਨ੍ਹਾਂ 'ਚ ਪੰਜਾਬੀਆਂ ਦੀ ਗਿਣਤੀ ਕਾਫੀ ਦੱਸੀ ਜਾ ਰਹੀ ਹੈ। ਹੁਣ ਉਹ ਡਾਟਾ ਹੌਲੀ ਹੌਲੀ ਸਾਹਮਣੇ ਆਉਣ ਲੱਗਿਆ। ਇਸ ਡਾਟੇ ਦੇ ਅਨੁਸਾਰ ਹੁਣ ਯੂਕੇ ਤੋਂ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭੇਜਣ ਦੀ ਤਿਆਰੀ ਹੋ ਰਹੀ ਹੈ, ਜਦੋਂ ਕਿ ਕਾਫੀ ਜਨਸੰਖਿਆ ਉਹਨਾਂ ਨੇ ਭੇਜੀ ਵੀ ਹੈ। ਇਹ ਨਹੀਂ ਗਾ ਕਿ ਇਹ ਕੋਈ ਨਵਾਂ ਵਰਤਾਰਾ, ਇਹ ਤੋਂ ਪਹਿਲਾਂ ਵੀ ਉੱਥੋਂ ਅਜਿਹਾ ਵਰਤਾਰਾ ਹੋਇਆ। ਲੇਬਰ ਸਰਕਾਰ ਦੇ ਸੱਤਾ 'ਚ ਆਉਣ ਤੋਂ ਬਾਅਦ ਯੂਕੇ ਤੋਂ ਲਗਭਗ ਉੱਨੀ ਹਜ਼ਾਰ ਵਿਦੇਸ਼ੀ ਅਪਰਾਧੀਆਂ ਨੂੰ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਮਿਲ ਚੁੱਕਿਆ ਹੈ। ਪਰ ਹੁਣ ਜਿਹੜੀ ਢੰਗ ਤਰੀਕਾ ਅਪਣਾਇਆ ਉਹਨਾਂ ਨੇ, ਉਹ 'ਚ ਯੂਕੇ ਦੇ ਜਿਹੜੇ ਭਾਰਤੀ ਰੈਸਟੋਰੈਂਟ ਨੇ ਜਾਂ ਭਾਰਤੀ ਜਨਰਲ ਸਟੋਰ ਨੇ, ਉਹਨਾਂ 'ਤੇ ਜਦੋਂ ਛਾਪੇਮਾਰੀ ਕੀਤੀ ਤਾਂ ਛੇ ਸੌ ਤੋਂ ਵੱਧ ਲੋਕ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਗ੍ਰਿਫਤਾਰ ਕੀਤੇ ਲੋਕਾਂ 'ਚ ਵੱਡੀ ਗਿਣਤੀ 'ਚ ਸਾਡਾ ਪੰਜਾਬੀ ਭਾਈਚਾਰਾ ਵੀ।
ਜੀ ਹਾਂ, ਰਿਪੋਰਟ ਕੀ ਹੈ? ਰਿਪੋਰਟ ਉਹ ਹੈ ਕਿ ਲੇਬਰ ਸਰਕਾਰ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਲਗਭਗ ਟਰੰਪ ਵਾਲਾ ਫਾਰਮੂਲਾ ਹੀ ਅਪਣਾਇਆ ਹੋਇਆ ਤੇ ਉਹਨਾਂ ਨੇ ਇਸੇ ਦੇ ਚੱਲਦਿਆਂ ਉਹਨਾਂ ਨੇ ਛਾਪੇਮਾਰੀ ਸ਼ੁਰੂ ਕੀਤੀ ਹੈ, ਜਿਹੜੀ ਭਾਰਤੀ ਰੈਸਟੋਰੈਂਟਾਂ ਦੇ ਵਿੱਚ, ਨੇਲ ਵਾਰ ਦੇ ਵਿੱਚ, ਕਰਿਆਨੇ ਦੀ ਦੁਕਾਨਾਂ ਦੇ ਉੱਤੇ, ਕਾਰ ਵਾਸ਼ ਵਾਲੇ ਸੈਂਟਰਾਂ ਤੇ ਜਾਂ ਹੋਰ ਛੋਟੇ-ਮੋਟੇ ਜਿਹੜੇ ਵਪਾਰ ਧੰਦੇ ਕੋਈ ਚੱਲਦੇ ਆ ਉਹਨਾਂ ਦੇ ਉੱਤੇ। ਤੇ ਇਸ ਛਾਪੇਮਾਰੀ ਦੌਰਾਨ ਅੱਠ ਸੌ ਅਠਾਈ ਥਾਵਾਂ ਦੇ ਛਾਪੇ ਮਾਰੇ ਗਏ ਆ ਤੇ ਅੱਠ ਸੌ ਅਠਾਈ ਥਾਵਾਂ ਦੇ ਛਾਪੇਮਾਰੀ ਦੌਰਾਨ ਛੇ ਸੌ ਨੌਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਕਹਿੰਦੇ ਜੀ। ਤੇ ਜਿਹੜੇ ਗ੍ਰਿਫਤਾਰ ਹੋਏ ਨੇ ਇਹਨਾਂ ਦੇ ਵਿੱਚ ਵੱਡੀ ਗਿਣਤੀ 'ਚ ਭਾਰਤੀ ਨੇ ਤੇ ਭਾਰਤੀਆਂ 'ਚ ਵੱਡੀ ਗਿਣਤੀ 'ਚ ਪੰਜਾਬੀ ਨੇ। ਕਹਿੰਦੇ ਜਿਹੜੇ ਸਟੱਡੀ ਜਾਂ ਟੂਰਿਸਟ ਵੀਜ਼ੇ ਤੇ ਇੱਥੇ ਆਏ ਸੀ ਤੇ ਵੀਜ਼ੇ ਦਾ ਟਾਈਮ ਹੱਦ ਮੁੱਕ ਗਿਆ ਤੇ ਜੇ ਪੱਕੇ ਵੀ ਨਹੀਂ ਹੋਏ, ਕੁਛ ਨਹੀਂ ਹੋਏ, ਪਰ ਮੁੜੇ ਵੀ ਨਹੀਂ ਤੇ ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਰਹਿਣ ਲੱਗ ਪਏ। ਹੁਣ ਇੰਗਲੈਂਡ ਨੇ ਕਹਿੰਦੇ ਜੀ ਇਸ ਤਰੀਕੇ ਨਾਲ ਲੋਕਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ ਹੈ ਤੇ ਜਿਹਦੇ ਉੱਤੇ ਗ੍ਰਿਫਤਾਰੀਆਂ ਵੀ ਕੀਤੀ ਜਾ ਰਹੀਆਂ। ਇੱਕ ਕਹਿੰਦੇ ਹੋਟਲ 'ਚ ਛਾਪਾ ਮਾਰਿਆ ਭਾਰਤੀਆਂ ਦੇ ਵਿੱਚ, ਜਿੱਥੇ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ 'ਚੋਂ ਚਾਰ ਨੂੰ ਹਿਰਾਸਤ 'ਚ ਲੈ ਲਿਆ ਤੇ ਹੁਣ ਇਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਹੁਣ ਤੱਕ ਉੱਨੀ ਹਜ਼ਾਰ ਲੋਕ ਉੱਥੋਂ ਡਿਪੋਰਟ ਕੀਤੇ ਜਾ ਚੁੱਕੇ ਨੇ ਤੇ ਜਿਨ੍ਹਾਂ 'ਚ ਸਭ ਤੋਂ ਵੱਡੀ ਗਿਣਤੀ ਪੰਜਾਬੀਆਂ ਦੀ ਦੱਸੀ ਜਾ ਰਹੀ ਹੈ। ਇੱਕ ਹੋਰ ਪਹਿਲੂ ਵੀ ਹੈ ਜੀ, ਇੱਥੇ ਪਤਾ ਲੱਗ ਰਿਹਾ ਭਾਰੀ ਜੁਰਮਾਨੇ ਵੀ ਲੱਗ ਰਹੇ ਨੇ। ਜਿਵੇਂ ਜਿਹੜੇ ਬੰਦਾ ਕੋਈ ਜਾਇਜ਼ ਰਹਿ ਰਿਹਾ, ਜਿਹੜਾ ਉੱਥੇ ਦਾ ਵਸਨੀਕ ਹੋ ਗਿਆ ਜਾਂ ਜਿਹੜਾ ਉੱਥੇ ਦਾ ਰਹਿਣ ਦੇ ਲਾਇਕ ਉਹਦੇ ਕੋਲ ਵੀਜ਼ਾ ਹੈਗਾ, ਜੇ ਉਹਨੇ ਆਪਣੇ ਸਟੋਰ 'ਚ ਇਹੋ ਜਿਹੇ ਬੰਦਿਆਂ ਨੂੰ ਕੰਮ ਦਿੱਤਾ ਹੈ, ਆਪਣੇ ਕਾਰੋਬਾਰ 'ਚ ਅਜਿਹਿਆਂ ਨੂੰ ਕੰਮ ਦਿੱਤਾ, ਤਾਂ ਉਹਨੂੰ ਜੁਰਮਾਨਾ। ਇੱਕ ਮਤਲਬ ਗੈਰ ਕਾਨੂੰਨੀ ਵਿਅਕਤੀ ਨੂੰ ਜਾਂ ਇੱਕ ਪ੍ਰਵਾਸੀ, ਗੈਰ ਪ੍ਰਵਾਸੀ ਵਿਅਕਤੀ ਨੂੰ ਜਿਹੜਾ ਉੱਥੇ ਰਹਿਣ ਦੇ ਲਾਇਕ ਨਹੀਂ ਗਾ, ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਿਹਾ, ਉਸ ਪ੍ਰਵਾਸੀ ਨੂੰ ਕੰਮ ਦੇਣ ਦੇ ਚੱਕਰ 'ਚ ਉਹਦੇ ਮਾਲਕ ਨੂੰ ਸੱਠ ਹਜ਼ਾਰ ਪਾਉਂਡ, ਮਤਲਬ ਕਹਿੰਦੇ ਲਗਭਗ ਸੱਠ ਲੱਖ ਰੁਪਈਆ, ਸੱਠ ਹਜ਼ਾਰ ਪਾਉਂਡ ਮਤਲਬ ਸੱਠ ਲੱਖ ਰੁਪਈਆ ਕਹਿੰਦੇ ਉਹਨੂੰ ਜੁਰਮਾਨਾ ਹੋਇਆ। ਸੋ ਯੂਕੇ ਦੇ ਕਿਰਪਾਲ ਸਿੰਘ ਦਾ ਕਹਿਣਾ ਹੈ ਕਿ ਇਹ ਕਦਮ ਟਰੰਪ ਦੀ ਸਖਤ ਜਿਹੜੀ ਨੀਤੀ ਅਪਣਾਈ ਆ ਉਸੇ ਫਾਰਮੂਲੇ ਦੇ ਤਹਿਤ ਚੱਲ ਰਿਹਾ ਤੇ ਇਸ ਪਹਿਲੂ ਨੂੰ ਜੇ ਬਚਦਿਆਂ ਹੋਇਆਂ ਮੰਨਿਆ ਜਾ ਰਿਹਾ ਕਿ ਯੂਕੇ 'ਚ ਵੀ ਮੌਜੂਦਾ ਸਮੇਂ 'ਚ ਸੱਤ ਲੱਖ ਤੋਂ ਵੱਧ ਪੰਜਾਬੀ ਰਹਿ ਰਹੇ ਨੇ। ਦੋ ਹਜ਼ਾਰ ਅੱਠ ਤੋਂ ਬਾਅਦ ਸਟੱਡੀ ਵੀਜ਼ਿਆਂ 'ਚ ਕਾਫੀ ਇਜ਼ਾਫਾ ਹੋਇਆ, ਉੱਥੇ ਢਿੱਲ ਆਈ ਸੀ, ਢਿੱਲ ਤੋਂ ਬਾਅਦ ਪੰਜਾਬੀਆਂ ਨੇ ਉੱਧਰ ਦਾ ਰੁਖ ਅਖਤਿਆਰ ਕਰ ਲਿਆ ਤੇ ਵੱਡੀ ਗਿਣਤੀ 'ਚ ਪੰਜਾਬੀ ਯੂਕੇ ਵੀ ਜਾ ਰਹੇ ਨੇ ਤੇ ਹੁਣ ਉਸ ਨੇ ਵੀ ਸਖਤੀ ਅਪਣਾਉਣੀ ਸ਼ੁਰੂ ਕਰ ਦਿੱਤੀ ਹੈ। ਸੋ ਕੈਨੇਡਾ ਦੀਆਂ ਸਖਤੀ ਦੀਆਂ ਖਬਰਾਂ, ਕੈਨੇਡਾ 'ਚ ਰੁਜ਼ਗਾਰ ਦੇ ਮਸਲੇ, ਫਿਰ ਅਮਰੀਕਾ ਤੋਂ ਜਿਹੀ ਸਖਤੀ ਦੀਆਂ ਖਬਰਾਂ ਤੇ ਹੁਣ ਯੂਕੇ ਵਾਲੀ ਇਹ ਖਬਰ ਕਿ ਛੇ ਸੌ ਨੌਂ ਬੰਦੇ ਗ੍ਰਿਫਤਾਰ ਨੇ, ਉੱਨੀ ਹਜ਼ਾਰ ਹੁਣ ਤੱਕ ਡਿਪੋਰਟ ਕੀਤੇ ਜਾ ਚੁੱਕੇ ਨੇ ਤੇ ਹੋਰ ਕੱਢੇ ਜਾ ਸਕਦੇ ਨੇ ਤੇ ਇਹਨਾਂ ਛੇ ਸੌ ਨੌਂ ਦੇ ਵਿੱਚ ਵੱਡੀ ਗਿਣਤੀ 'ਚ ਸਾਡੇ ਪੰਜਾਬੀ ਭਾਈਚਾਰੇ ਦੇ ਨੁਮਾਇੰਦੇ ਨੇ। ਉਹ ਫਿਕਰਮੰਦੀ ਵਧਾਉਂਦਾ ਕਿ ਜਨਾਬ ਸਥਿਤੀ ਤਣਾਅ ਵਾਲੀ ਹੋਰ ਮੁਲਕਾਂ 'ਚ ਵੀ ਬਣਦੀ ਜਾ ਰਹੀ ਹੈ। ਸੋ ਇਹ ਪਹਿਲੂ ਸਾਰੇ ਗੌਰ ਫਰਮਾਉਣ ਯੋਗ ਸੀ, ਇਸ ਲਈ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।